ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਦੇ ਹਾਂ। ਫਸਟ ਆਪਣੇ ਕਾਟਨ ਦੇ ਸੂਟ ਹੋਣਗੇ, ਬਹੁਤ ਸੋਹਣੇ ਜੀ। ਬਾਟਮ ਤੇ ਵਰਕ ਵਾਲੇ ਵੀ ਹੈਗੇ ਆ, ਵਿਦਆਊਟ ਬਾਟਮ ਵਰਕ ਵਾਲੇ ਵੀ ਆ। ਚੈੱਕ ਕਰ ਸਕਦੇ, ਬਾਟਮ ਤੇ ਬਹੁਤ ਸੋਹਣਾ ਜਿਹੜਾ ਹਲਕਾ ਜਿਹਾ ਵਰਕ ਕੀਤਾ ਹੋਇਆ। ਨੈਕਸਟ ਆ boutique ਸਟਾਈਲ ਸੂਟ ਆ ਗਏ ਜੀ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਰੰਗ ਅਵੇਲੇਬਲ ਆ। ਬਾਕੀ ਅਗਰ ਤੁਸੀਂ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ। ਨੈਕਸਟ ਆ ਕਾਟਨ ਦੇ ਸੂਟ, ਕਾਟਨ ਦੇ ਦੁਪੱਟਿਆਂ ਦੇ ਨਾਲ ਆ ਗਏ ਜੀ, ਬਹੁਤ ਸੋਹਣੇ। ਆਲ ਓਵਰ 5 ਮੀਟਰ ਸੂਟ ਰਹੇਗਾ, ਨਾਲ ਕਾਟਨ ਦਾ ਦੁਪੱਟਾ ਹੋਏਗਾ। ਪ੍ਰਾਈਸ ਬਹੁਤ ਰੀਜ਼ਨੇਬਲ ਰਹਿਣਗੇ ਜੀ ਇਹਨਾਂ ਦੇ। ਫੈਬਰਿਕ ਇਹਨਾਂ ਦਾ ਪਿਓਰ ਕੈਮਰਿਕ ਕਾਟਨ ਹੋਏਗਾ ਜੀ। ਬਾਕੀ ਜੀ ਕੁਝ ਤੁਸੀਂ ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਤੁਹਾਨੂੰ ਕੋਈ ਸੂਟ ਪਸੰਦ ਆਉਂਦਾ, ਤੁਸੀਂ ਸੂਟ ਰਿਗਾਰਡਿੰਗ ਪੁੱਛਣਾ, ਮੈਸੇਜ ਕਰਕੇ ਪੁੱਛ ਸਕਦੇ ਹੋ। ਨੈਕਸਟ ਆ ਬਹੁਤ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ ਬਾਟਮ ਤੇ ਤੇ ਨੈਕ ਤੇ। ਨੈਕਸਟ ਆ ਵਾਲੇ ਸੂਟ ਆ ਗਏ ਜੀ ਕਾਟਨ ਦੇ ਵਿੱਚ, ਠੀਕ ਹੈ ਜੀ। ਮਾਡਲ ਸਲਬ ਕਾਟਨ ਹੋਏਗੀ ਜੀ, ਬਹੁਤ ਸੋਹਣੀ ਕਾਟਨ ਰਹੇਗੀ। ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਜਸਟ 999 ਦੇ ਵਿੱਚ ਦੋ ਸੂਟ ਹੋਣਗੇ ਇਹ, ਠੀਕ ਹੈ ਜੀ। ਜਲਦੀ ਆਫਰ ਸਪੈਸ਼ਲ ਆਈ ਹੈ, ਸੇਲ ਹੀ ਆ, ਤੁਸੀਂ ਜਲਦੀ ਤੋਂ ਜਲਦੀ ਬਾਏ ਕਰੋ, ਠੀਕ ਹੈ ਜੀ। 999 ਵਿੱਚ ਤੁਹਾਨੂੰ ਦੋ ਸੂਟ ਮਿਲਣਗੇ ਤੇ ਆਲ ਓਵਰ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ। ਸਭ ਤੋਂ ਬੈਸਟ ਡਿਸਕਾਊਂਟ, ਤੁਸੀਂ ਆਲ ਓਵਰ ਇੰਡੀਆ ਤੁਸੀਂ ਕਿਤੋਂ ਵੀ ਗੱਲ ਕਰ ਰਹੇ ਹੋ, ਕਿਤੇ ਵੀ ਬੈਠੇ ਆ, ਤੁਹਾਡੀ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ। ਤੁਹਾਨੂੰ ਕੋਈ ਵੀ ਐਕਸਟਰਾ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੋਏਗੀ। ਇਹਨਾਂ ਵਿੱਚੋਂ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਦੋ ਰੰਗ ਜਿਹੜੇ ਸਿਲੈਕਟ ਕਰ ਸਕਦੇ ਹੋ। ਚੈੱਕ ਕਰੀ ਚਲੋ, ਕਾਫੀ ਘੱਟੋ ਘੱਟ 30 ਤੋਂ 40 ਰੰਗ ਆਪਣੇ ਕੋਲ ਅਵੇਲੇਬਲ ਆ ਇਹਦੇ ਵਿੱਚ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ, ਯੂਨੀਕ ਜਿਹੇ ਡਿਫਰੈਂਟ ਜਿਹੇ ਪ੍ਰਿੰਟ ਹੋਣਗੇ ਇਹਨਾਂ ਦੇ। ਨੈਕਸਟ ਆ ਵੀ ਆਫਰ ਲਾਈ ਆਪਾਂ ਦੋ ਸੂਟਾਂ ਦੀ ਹੀ, ਠੀਕ ਹੈ ਜੀ। ਦੋ ਸੂਟ ਤੁਸੀਂ ਬਾਏ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੇਗਾ, ਇਹ ਵੀ ਚੈੱਕ ਕਰ ਸਕਦੇ ਹੋ। ਇਹ ਵਾਲੇ ਵੀ ਜਿਹੜੇ ਆਪਣੇ 1199 ਦੇ ਵਿੱਚ ਤੁਹਾਨੂੰ ਜਿਹੜੇ ਦੋ ਸੂਟ ਮਿਲਣਗੇ ਤੇ shipping all over India free ਰਹੇਗੀ, ਠੀਕ ਹੈ ਜੀ। ਪਿਓਰ ਕੈਮਰਿਕ ਕਾਟਨ ਦਾ ਫੈਬਰਿਕ ਰਹੇਗਾ ਜੀ, ਪਿਓਰ ਫੈਬਰਿਕ ਪਿਓਰ ਦਾ ਹੋਏਗਾ। ਨੈਕਸਟ ਆ ਵਾਲੇ ਜਿਹੜੇ ਆ ਕੰਟਰਾਸਟ ਬਾਟਮ ਦੇ ਨਾਲ ਆ ਗਏ। ਇਹ ਵਾਲੇ ਜਿਹੜੇ ਆਪਣੇ 1399 ਦੇ ਵਿੱਚ ਜੀ ਤਿੰਨ ਸੂਟ ਹੋਣਗੇ, ਠੀਕ ਹੈ ਜੀ। 1399 'ਚ ਤਿੰਨ ਸੂਟ ਹੋਣਗੇ। ਇਹ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਆਪਣੀ ਆਫਰ ਆ ਗੇਨ ਕਰ ਸਕਦੇ ਆ। ਜਲਦੀ ਜਲਦੀ ਸੂਟ ਬਾਏ ਕਰੋ। ਤੁਸੀਂ ਆਪਣੀ ਮਦਰ ਲਈ ਲੈਣਾ, ਸਿਸਟਰ ਲਈ ਲੈਣਾ ਆ, ਕੋਈ ਤੁਸੀਂ ਆਪਣੇ ਕਿਸੇ ਲਈ ਵੀ ਲੈਣਾ ਚਾਹੁੰਦੇ ਸੂਟ, ਨਾਲ ਲੈ ਕੇ ਤੁਸੀਂ ਜਿਹੜਾ ਆ ਆਪਣਾ ਆਰਡਰ ਆ ਬੁੱਕ ਕਰਵਾ ਸਕਦੇ ਹੋ। ਤੁਹਾਨੂੰ ਇਹਨਾਂ ਵਿੱਚ ਡਿਸਕਾਊਂਟ ਮਿਲੇਗਾ ਅਗਰ ਤੁਸੀਂ ਤਿੰਨ ਸੂਟ ਬਾਏ ਕਰਦੇ, ਦੋ ਵਾਲਾ ਵੀ ਆਪਣੇ ਕੋਲ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਆ, ਜਿਹੜਾ ਕਲਰ ਪਸੰਦ ਆ ਤੇ ਜਿਹੜਾ ਰੰਗ ਪਸੰਦ ਆ, ਠੀਕ ਹੈ ਜੀ। ਉਸ ਅਕੋਰਡਿੰਗ ਸਿਲੈਕਟ ਕਰਕੇ ਤੁਸੀਂ ਆਪਣੇ ਅਕੋਰਡਿੰਗ ਬਾਏ ਕਰ ਸਕਦੇ ਹੋ।
ਨੈਕਸਟ ਆਲ ਓਵਰ ਜਿਹੜੇ ਆ ਸੂਟ ਹੋਣਗੇ ਜੀ, ਬਹੁਤ ਸੋਹਣੇ ਨਾਲ ਦੁਪੱਟਿਆਂ ਦੇ ਨਾਲ ਹੋਣਗੇ। ਦੁਪੱਟਿਆਂ ਦੇ ਫੋਰ ਸਾਈਡ ਜਿਹੜੀ ਲੈਸ਼ ਵਗੈਰਾ ਲੱਗੀ ਹੋਏਗੀ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਗਏ ਜੀ, ਇਹਨਾਂ ਦੁਪੱਟੇ ਜਿਹੜੇ ਮਸਲੀਨ ਕਾਟਨ ਦੇ ਹੋਣਗੇ, ਦੁਪੱਟੇ ਹੋਰ ਵੀ ਖੂਬਸੂਰਤ ਹੋਣਗੇ ਜੀ। ਦੁਪੱਟਿਆਂ ਦੇ ਜਿਹੜਾ ਫੋਰ ਸਾਈਡ ਪੈਚ ਵਰਕ ਲੱਗਾ ਹੋਏਗਾ ਬਹੁਤ ਸੋਹਣਾ, ਤੇ ਆਲ ਓਵਰ ਜਿਹੜਾ ਸੂਟ ਰਹੇਗਾ ਇਹ। ਚੈੱਕ ਕਰੀ ਚਲੋ, ਇਹਦੇ ਵਿੱਚ ਵੀ ਕਾਫੀ ਰੰਗ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜੇ ਕਲਰ ਸਿਲੈਕਟ ਕਰ ਸਕਦੇ ਹੋ। ਪੈਚ ਵਰਕ ਲਗਾ ਕੇ ਦੁਪੱਟੇ ਨੂੰ ਬਹੁਤ ਸੋਹਣਾ ਰੈਡੀ ਕੀਤਾ, ਪ੍ਰੋਪਰ ਜਿਹੜੀ ਆ ਫਰਨਿਸ਼ਿੰਗ ਕੀਤੀ ਹੋਈ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।